ਹਾਂਜੀ, ਜਿਹੜੇ ਲੋਕ ਘਰ ਦੇ ਵਿੱਚ ਸਰੋਂ ਦਾ ਤੇਲ ਵਰਤਦੇ ਨੇ ਤਾਂ ਉਹਨਾਂ ਲਈ ਵੱਡੀ ਖਬਰ ਆ, ਧਿਆਨ ਨਾਲ ਸੁਣ ਲੈਣ। ਸਰੋਂ ਦੇ ਤੇਲ ਦੇ ਵਿੱਚ ਕੀਮਤਾਂ ਦੇ ਵਿੱਚ ਬਹੁਤ ਜ਼ਿਆਦਾ ਬਦਲਾਅ ਕੀਤਾ ਗਿਆ। ਦੀਵਾਲੀ ਦੇ ਤਿਉਹਾਰ ਮੌਕੇ ਗਰੀਬਾਂ ਨੂੰ ਲਾਭ ਪਹੁੰਚਾਉਣ ਦੇ ਹਿੱਤਾਂ ਨੂੰ ਲੈ ਕੇ ਹਰਿਆਣਾ ਸਰਕਾਰ ਨੇ ਇੱਕ ਵੱਡਾ ਫੈਸਲਾ ਲਿਆ। ਸਰਕਾਰ ਨੇ ਬੀਪੀਐਲ ਤੇ ਅੰਤੋਦਿਆ ਅੰਨ ਯੋਜਨਾ ਕਾਰਡ ਧਾਰਕਾਂ ਲਈ ਫੋਰਟੀਫਾਈਡ ਤੇ ਸਰੋਂ ਸਰੋਂ ਦੇ ਤੇਲ ਦੀਆਂ ਨਵੀਆਂ ਦਰਾਂ ਦੇ ਨਿਰਧਾਰਿਤ ਕੀਤੀਆਂ ਨੇ। ਨਵੰਬਰ ਦੋ ਹਜ਼ਾਰ ਪੱਚੀ ਤੋਂ ਯੋਗ ਪਰਿਵਾਰਾਂ ਨੂੰ ਤੀਹ ਰੁਪਏ ਵਿੱਚ ਇੱਕ ਲੀਟਰ ਤੇਲ ਤੇ ਸੌ ਰੁਪਏ ਵਿੱਚ ਦੋ ਲੀਟਰ ਤੇਲ ਮੁਹੱਈਆ ਕਰਵਾਇਆ ਜਾਵੇਗਾ। ਸਰਕਾਰ ਦੇ ਇਸ ਕਦਮ ਦਾ ਉਦੇਸ਼ ਰਾਜ ਦੇ ਵਿੱਚ ਗਰੀਬ ਪਰਿਵਾਰਾਂ ਦੇ ਰਸੋਈ ਖਰਚਿਆਂ ਨੂੰ ਘਟਾਉਣਾ ਹੈ ਤੇ ਖੁਰਾਕ, ਸਿਵਲ ਸਪਲਾਈ ਤੇ ਖਪਤਕਾਰਾਂ ਮਾਮਲੇ ਵਿਭਾਗ ਨੇ ਨਵੰਬਰ ਮਹੀਨੇ ਲਈ ਤੇਲ ਅਲਾਟਮੈਂਟ ਜਾਰੀ ਕਰ ਦਿੱਤੀ ਹੈ। ਰਾਜ ਭਰ ਦੇ ਵਿੱਚ ਸੁਚਾਰੂ ਵੰਡ ਨੂੰ ਯਕੀਨੀ ਬਣਾਉਣ ਲਈ ਸਰਕਾਰ ਨੇ ਦੋ ਪ੍ਰਮੁੱਖ ਏਜੰਸੀਆਂ ਨੂੰ ਜ਼ਿੰਮੇਵਾਰੀ ਸੌਂਪੀ ਆ। ਐਚ ਏ ਐਫ ਈ ਡੀ ਨੂੰ ਪੰਦਰਾਂ ਜ਼ਿਲ੍ਹਿਆਂ ਦੇ ਵਿੱਚ ਵੰਡ ਦੀ ਜ਼ਿੰਮੇਵਾਰੀ ਤੇ ਐਚ ਏ ਆਰ ਤੇ ਐਚ I T H ਨੂੰ ਸੱਤ ਜ਼ਿਲ੍ਹਿਆਂ ਦੇ ਵਿੱਚ ਵੰਡ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਤੇ ਜ਼ਿਲ੍ਹਾ ਖੁਰਾਕ ਤੇ ਸਪਲਾਈ ਕੰਟਰੋਲਰ ਨੇ ਦੱਸਿਆ ਕਿ ਤੇਲ ਦੀ ਵੰਡ ਸਰਕਾਰੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੋਵੇਗੀ। ਉਹਨਾਂ ਨੇ ਸਪਸ਼ਟ ਕੀਤਾ ਕਿ ਸਿਰਫ ਪ੍ਰਮਾਣਿਤ ਬੀਪੀਐਲ ਅਤੇ ਏ ਏ ਵਾਈ ਆਈ ਕਾਰਡ ਧਾਰਕਾਂ ਨੂੰ ਹੀ ਇਸ ਯੋਜਨਾ ਦਾ ਲਾਭ ਲੈ ਸਕਣਗੇ। ਇਹ ਤੇਲ ਯੋਗ ਪਰਿਵਾਰਾਂ ਨੂੰ ਨਜ਼ਦੀਕ ਰਾਸ਼ਨ ਡਿਪੂ ਨਿਰਧਾਰਿਤ ਦਰਾਂ ਤੇ ਵੰਡਿਆ ਜਾਵੇਗਾ, ਇਹ ਯਕੀਨੀ ਬਣਾਉਂਦੇ ਹੋਏ ਕੋਈ ਵੀ ਲੋੜਵੰਦ ਪਰਿਵਾਰ ਇਸ ਯੋਜਨਾ ਤੋਂ ਵਾਂਝਾ ਨਾ ਰਹਿ ਸਕੇ।